ਨਾਮ ਨਸ਼ਾ ਵੇਚਣ ਦੇਣਾ ਵਾ ਨਾਮ ਨਸ਼ਾ ਵੇਚਣ ਵਾਲਾ ਰਹਿਣ ਦੇਣਾ ਵਾ ਜੇ ਨਾ ਨਸ਼ਾ ਵੇਚਣ ਵਾਲੇ ਦਾ ਕੋਈ ਪਰਿਵਾਰ ਇਸ ਇੱਡੇ ਤੇ ਰਹਿੰਦੇ ਵਾ ਨਸ਼ਾ ਵੇਚਣ ਵਾਲੇ ਦਾ ਘਰ ਜਿਹੜਾ ਵਾ ਉਹ ਪੰਦਰਾਂ ਦਿਨਾਂ ਦੇ ਵਿੱਚ ਅੰਦਰ ਸੈਚ-ਨੈਸਟ ਕੀਤਾ ਜਾਊਗਾ ਤੇ ਉਹਦਾ ਪਰਿਵਾਰ ਜਿਹਨਾਂ ਕੋਲ ਸਾਰਾ ਜ਼ੇਤ ਤੇ ਜਾ ਜਾਊਗਾ ਇਹ ਚੱਪਾ ਜਿਹੜਾ ਵਾ ਉਹ ਮੈਂ ਪੰਜਾਬ ਸਰਕਾਰ ਦੀਆਂ ਹਦਾਦਾਂ ਦੇ ਉੱਤੇ ਨਸ਼ਾ ਮੁਕਤ ਤੇ ਕ੍ਰਾਈਮ ਮੁਕਤ ਕਰਨ ਵਾਸਤੇ ਆਪਣੀ ਬੋਤ ਜਾਵਾਂਗਾ ਹਾਂਕ ਅਕਤੀ ਦੇ ਨਾਲ ਗਵਰਨਮੈਂਟ ਜਿਹੜੀ ਆ ਉਹ ਜੁਗ ਨਸ਼ਿਆਂ ਦੇ ਵਿਰੁੱਧ ਤੇ ਗੈਂਗਸਟਰਾਂ ਦੇ ਵਿਰੁੱਧ ਜਿਹੜੀ ਆ ਕਾਨੂੰਨੀ ਕਾਰਵਾਈ ਕਰਨ ਜਾ ਰਹੀ ਆ ਜਿਹੜਾ ਨਸ਼ਾ ਲੈਦਾ ਵੇਚਦਾ ਕ੍ਰਾਈਮ ਕਰਦਾ ਚੋਰੀ ਕਰਦਾ ਮੇਰੇ ਕਾਬੂ ਆ ਗਿਆ ਉਹਦਾ ਪਰਿਵਾਰ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰਾ ਜੇਲ੍ਹ ਜਾਊਗਾ ਤੇ ਸਹਾਰਾ ਹੁੰਦਾ ਜਿਹੜਾ ਵਾ ਸਾਰਾ ਟੈਸ਼ ਨੈਟ ਕੀਤਾ ਜਾਊਗਾ ਮੈਂ ਵਰਜੰਦ ਸਿੰਘ ਸੰਧੂ ਐਸ ਐਚ ਓ ਥਾਣਾ ਚਾਟੀਵੰਦ ਜ਼ਿਲ੍ਹਾ ਅਮਰਸਰ ਦਿਹਾਤੀ ਵੱਲੋਂ ਸਾਣਾ ਚਾਤੀਵੰਦਾ ਦੀ ਤਰਫੋਂ ਪਿੰਡ ਚੱਪਾ ਜਿਹੜਾ ਵਾ ਉਹ ਮੈਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਉੱਤੇ ਨਸ਼ਾ ਮੁਕਤ ਤੇ ਕ੍ਰਾਈਮ ਮੁਕਤ ਕਰਨ ਵਾਸਤੇ ਆਪਣੀ ਬੋਤ ਜਾਵਾ ਮੈਂ ਆਪਣਾ ਸਾਰਾ ਫੋਕਸ ਜਿਹੜਾ ਵਾ ਉਹ ਇਸ ਪਿੰਡ ਤੇ ਦੇਣਾ ਵਾ ਇਸ ਕਰਕੇ ਮੈਂ ਤੁਹਾਨੂੰ ਐ ਵਾਰਨਿੰਗ ਦੇਣ ਵਾਸਤੇ ਆਇਆ ਵਾ ਬਹੁਤ ਸ਼ਕਤੀ ਦੇ ਨਾਲ ਗਵਰਨਮੈਂਟ ਜਿਹੜੀ ਆ ਉਹ ਜੁੱਧ ਨਸ਼ਿਆਂ ਦੇ ਵਿਰੁੱਧ ਤੇ ਗੈਂਗਸਟਰਾਂ ਦੇ ਵਿਰੁੱਧ ਜਿਹੜੀ ਆ ਕਾਨੂੰਨੀ ਕਾਰਵਾਈ ਕਰਨ ਜਾ ਰਹੀ ਆ ਮੇਰੀ ਤੁਹਾਨੂੰ ਬਹੁਤ ਹੀ ਸਖਤ ਲਫ਼ਜ਼ਾਂ ਦੇ ਵਿੱਚ ਚੇਤਾਵਨੀ ਆ ਕਿ ਇਸ ਪਿੰਡ ਦੇ ਵਿੱਚ ਨਾਮ ਨਸ਼ਾ ਵੇਚਣ ਦੇਣਾ ਵਾ ਨਾਮ ਨਸ਼ਾ ਵੇਚਣ ਵਾਲਾ ਰਹਿਣ ਦੇਣਾ ਵਾ ਜੇ ਨਾ ਹੀ ਨਸ਼ਾ ਵੇਚਣ ਵਾਲੇ ਦਾ ਕੋਈ ਪਰਿਵਾਰ ਇਸ ਪਿੰਡ 'ਚ ਰਹਿਣ ਦੇਣਾ ਵਾ ਨਸ਼ਾ ਵੇਚਣ ਵਾਲੇ ਦਾ ਘਰ ਜਿਹੜਾ ਵਾ ਉਹ 15 ਦਿਨਾਂ ਦੇ ਵਿੱਚ ਵਿੱਚ ਤਬਹਸ਼ ਨਸ਼ ਕੀਤਾ ਜਾਊਗਾ ਤੇ ਉਹਦਾ ਪਰਿਵਾਰ ਜਿਹੜਾ ਵਾ ਸਾਰਾ ਜੇਲ੍ਹ 'ਚ ਭੇਜਿਆ ਜਾਊਗਾ ਤੇ ਜਾਓ ਨਸ਼ਾ ਵੇਚਣਾ ਬੰਦ ਕਰ ਦੇਣ ਤੇ ਜਾ ਇਹ ਪਿੰਡ ਛੱਡ ਕੇ ਇਥੋਂ ਚਲੇ ਜਾਣ ਇਹ ਪਿੰਡ ਮੈਂ ਐਸਐਸਓ ਚਾਰਜਿੰਮੈਂਟ ਆਪਣੀ ਫੌਜ ਚ ਆਪਣੀ ਨਿਗਰਾਨੀ ਚ ਲਿਆਵਾ ਪੰਜਾਬ ਸਰਕਾਰ ਦੀਆਂ ਤਰ੍ਹਾਂ ਦੇ ਜਿਹੜੇ ਜਿਹੜੇ ਨਸ਼ਾ ਤਸਕਰ ਜਾਂ ਕ੍ਰਾਈਮ ਕਰਨ ਵਾਲੇ ਚੋਰ ਲਕੀਰੇ ਉਹਨਾਂ ਨੂੰ ਮੇਰੀ ਡ੍ਰੈਕਟ ਮਰਜ਼ਾ ਦੇ ਵਿੱਚ ਸਪਾਉਣੀ ਆ ਇਹ ਨਾ ਹਕਤ ਰਾਜ ਸ਼ਾਮਲ ਹੋ ਕੇ ਤੇ ਨਸ਼ਾ ਵੇਚਣ ਜਾਂ ਕ੍ਰਾਈਮ ਦੀਆਂ ਗਤੀਵਿਧੀਆਂ ਬੰਦ ਕਰਕੇ ਆਪਣੀ ਨੈੱਟ ਕਮਾਈ ਵੱਲ ਧਿਆਨ ਦੇਣਾ ਸ਼ੁਰੂ ਕਰ ਦੇਣ ਜਾਂ ਮੈਂ ਸਿਵਲ ਦੇ ਵਿੱਚ ਭੇਸ ਬਦਲ ਕੇ ਆਪਣੇ ਮੁਲਾਜ਼ਮ ਤੁਹਾਡੇ ਪਿੰਡ 'ਚ ਲਾਉਂਦੇ ਆ ਜਿਹੜਾ ਨਸ਼ਾ ਲੈਂਦਾ ਵੇਚਦਾ ਕ੍ਰਾਈਮ ਕਰਦਾ ਚੋਰੀ ਕਰਦਾ ਮੇਰੇ ਕਾਬੂ ਆ ਗਿਆ ਉਹਦਾ ਪਰਿਵਾਰ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰਾ ਜੇਲ੍ਹ ਜਾਊਗਾ ਤੇ ਘਰ ਉਹਦਾ ਜਿਹੜਾ ਵਾ ਸਾਰਾ ਤੈਸ਼ ਨੈੱਟ ਕੀਤਾ ਜਾਊਗਾ 15 ਦਿਨ ਪੂਰੀ ਫੌਕਟਰੀਆ ਮੇਰੀ ਇਸ ਫਿਟ ਦੇ ਹੋਊਗੀ ਉਸ ਤੋਂ ਬਾਅਦ ਰੈਗੂਲਰ ਮੇਰੇ ਮੁਲਾਜ਼ਮ ਸੇਵਾਜਿਥੇ ਰਹਿਣਗੇ ਇਸ ਤੋਂ ਬਾਅਦ ਅੱਜ ਦੀ ਸੂਚਨਾ ਤੋਂ ਬਾਅਦ ਜੇ ਕਿਸੇ ਕ੍ਰਿਮੀਨਲ ਵਿਅਕਤੀ ਵੱਲੋਂ ਜਾਂ ਨਸ਼ਾ ਤਸਕਰ ਵੱਲੋਂ ਹਿੰਮਤ ਕੀਤੀ ਗਈ ਕਿ ਮੈਂ ਨਸ਼ਾ ਵੇਚਣਾ ਹੈ ਜਾਂ ਮੈਂ ਕ੍ਰਾਈਮ ਕਰਨਾ ਹੈ ਤੇ ਉਹ ਆਪਣੇ ਤੇ ਆਪਣੇ ਪਰਿਵਾਰ ਦੀ ਭਲਾਈ ਤੇ ਬرائی ਸੋਚ ਕੇ ਕੰਮ ਕਰੇ ਮੇਰੀ ਇਹ ਵਾਰਨਿੰਗ ਹੈ ਤੁਹਾਨੂੰ ਆ ਅੱਜ ਦੀ ਸੂਚਨਾ ਤੋਂ ਬਾਅਦ ਮੈਨੂੰ ਕੋਈ ਸ਼ਿਕਾਇਤ ਆਈ ਕਿ ਉਹ ਆਪਣਾ ਭਰਾ ਭਲਾ ਜਿਹੜਾ ਸੋਚ ਕੇ ਕੰਮ ਕਰੇ ਵੀ ਮੈਂ ਆਪਣੇ ਘਰ-ਬਾਰ ਤੇ ਆਪਣੇ ਪਿੰਡ ਤੋਂ ਨਿਕਲਣਾ ਵਾ ਪਰਿਵਾਰ ਸਮੇਤ ਫੇਰ ਉਹ ਕੰਮ ਕਰੇਗਾ। ਨੋਟ ਕਰ ਲਿਓ ਇਹ ਸਾਰੇ ਜਿਹੜੇ ਸੁਣਦੇ ਆ ਮੇਰੇ ਕੋਲ ਨਾਮ ਹੀ ਆਏ ਆ ਤਿੰਨਾਂ ਬੰਦਿਆਂ ਦੇ ਕਿਹੜੇ-ਕਿਹੜੇ ਨਾਮ ਆ? ਇੱਕ ਮਿੱਤਰ ਹਾਂ ਇੱਕ ਮਿੱਤਰ ਨਾਂ ਦਾ ਕੋਈ ਬੰਦਾ ਵਾ ਹੋਰ ਕਿਹੜਾ ਹੀਰਾ ਇੱਕ ਲੇਡੀ ਆ ਮੰਜੂ ਬਾਲਾ ਇੱਕ ਮੰਜੂ ਬਾਲਾ ਕੋਈ ਲੇਡੀ ਆ ਇਹਨਾਂ ਤਿੰਨਾਂ ਦੇ ਵਿਰੁੱਧ ਤੇ ਮੈਂ ਕਾਰਵਾਈ ਕਰ ਲਈ ਬਿਲਕੁਲ ਪਲਾਨ ਬਣਾ ਲਿਆ ਵਾ ਇਹ ਤਿੰਨਾਂ ਨੂੰ ਤੇ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਜਿਹੜਾ ਵਾ ਉਹ ਪਰਿਵਾਰ ਸਮੇਤ ਇਹ ਘਰ ਸਮੇਤ ਜਿਹੜਾ ਵਾ ਉਹ ਸਬਕ ਸਿੱਖਾਇਆ ਜਾਊਗਾ ਧੰਨਵਾਦ